ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ।
ਜੀ ਮਹਾਰਾਜ ਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਹਾਜ਼ਰਾ ਹਜੂਰ ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਜੈ ਭੀਮ, ਦਾਸ ਪੰਕਜਨਾਥ ਸ਼ੇਰਗਿੱਲ ਔਰ ਨਾਲ ਸਾਡੇ ਸਾਥੀ ਨੌਜਵਾਨ ਆਗੂ ਕਰਨ ਵੇਰਕਾ ਜੀ, ਜਿਹੜੇ ਕਿ ਥਾਣੇ ਵੇਰਕੇ ਦੇ ਵਿੱਚ ਮੁਕੱਦਮੇ ਦਰਜ ਹੋਏ ਸੀ, ਉਹਨਾਂ ਸੰਬੰਧੀ ਮਾਨਯੋਗ ਡੀਸੀਪੀ ਸਾਹਿਬ ਨੂੰ ਮਿਲਿਆ ਗਿਆ ਮਸਲਿਆਂ ਦੇ ਤਹਿਤ।
ਜੈ ਸੰਵਿਧਾਨ।
ਔਰ ਕੁਝ ਜੋ ਉੱਥੋਂ ਦੇ ਐਸਐਚਓ ਵੱਲੋਂ ਕੋਈ ਵੀਡੀਓ ਵੀ ਵਾਇਰਲ ਹੋਈ ਹੈ ਨਸ਼ੇ ਦੇ ਖਿਲਾਫ, ਨਸ਼ਾ ਤਸਕਰਾਂ ਨੂੰ ਜੋ ਕੁਝ ਛੱਡਿਆ ਗਿਆ ਵਾ, ਉਹਦੇ ਸੰਬੰਧ ਵਿੱਚ ਡੀਸੀਪੀ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਵਿਸ਼ਵਾਸ ਦਿਵਾਇਆ ਵਾ ਕਿ ਜਿਹੜੇ ਮੁਕੱਦਮੇ ਹੋਏ ਆ ਉਹਨਾਂ ਵਿੱਚ ਦੋਸ਼ੀਆਂ ਤੇ ਕਾਰਵਾਈ ਵੀ ਹੋਊਗੀ ਤੇ ਔਰ ਜਿਹੜੇ ਉਹ ਵੀਡੀਓ ਆਪਣਾ ਛੱਡੇ ਗਏ ਦੋਸ਼ੀ ਨਸ਼ਾ ਤਸਕਰ, ਉਹਨਾਂ ਦੀ ਵੀ ਕਹਿੰਦੇ ਜਾਂਚ ਕੀਤੀ ਜਾਊਗੀ।
ਹੂੰ। ਕੋਈ ਟਾਈਮ ਟੂਮ ਦੱਸਿਆ ਗਿਆ ਵਾ? ਕਿਉਂਕਿ ਕਾਫੀ ਦੇਰ ਹੋ ਗਿਆ ਵਾ, ਗ੍ਰਿਫਤਾਰੀ ਨਹੀਂ ਹੋਈ।
ਨਹੀਂ, ਟਾਈਮ ਦੱਸਿਆ ਗਿਆ ਉਹਨਾਂ ਇਹਦੇ ਸੰਬੰਧੀ ਜਿਹੜੀ ਡਿਊਟੀ ਆ ਇਹ ਡੀਸੀਪੀ ਹਰਪਾਲ ਸਿੰਘ ਜੀ ਨੂੰ ਉਹਨਾਂ ਕਿਹਾ, ਉਹਨਾਂ ਫੋਨ ਕੀਤਾ ਤੇ ਕਹਿੰਦੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਡਿਊਟੀ ਲਗਾਈ।
ਪਹਿਲੋਂ ਕੇਸ ਸੀਗੇ, ਐਸਐਚਓ ਸੀਗੇ, ਉਹਨਾਂ ਨੂੰ ਬਹਾਦਰੀ ਦਾ ਪੁਰਸਕਾਰ ਵੀ ਦਿੱਤਾ ਗਿਆ ਪਿਛਲੇ ਦਿਨੀ, ਤੇ ਤੁਹਾਨੂੰ ਕੀ ਲੱਗਦਾ ਕਿ ਉਹ ਕਾਹਦੀ ਗੱਲੋਂ ਨਹੀਂ ਕਾਰਵਾਈ?
ਹੂੰ ਹੂੰ। ਇਹ ਤੇ ਜੀ ਉਹ ਇਹ ਤੇ ਹੁਣ ਉਹ ਵੱਡੇ ਅਫਸਰਾਂ ਨੂੰ ਮਿਲੇ ਆ, ਉਹਨਾਂ ਬਾਰੇ ਅਸੀਂ ਦੱਸ ਚੁੱਕੇ ਆ। ਇਹ ਤੇ ਹੁਣ ਉਹੀ ਐਕਸ਼ਨ ਲੈਣਗੇ ਵੀ ਕੀ ਕੀ ਹੁੰਦਾ ਗਾੜੀ।
ਠੀਕ।
ਹਾਂ।
ਦਾਸ ਐਡਵੋਕੇਟ ਗੁਰਦੇਵ ਸਿੰਘ ਵੇਰਕਾ। ਸੋ ਬੜੇ ਹੀ ਦਿਨਾਂ ਤੋਂ ਇੱਕ ਵਿਸ਼ਾ ਚੱਲ ਰਿਹਾ ਸੀ ਵੇਰਕੇ ਦੇ ਵਿੱਚ ਐਸਐਚਓ ਸਾਹਿਬ ਦਾ, ਜੋ ਕਿ ਐਸਐਚਓ ਸਾਹਿਬ ਵੱਲੋਂ ਸਾਡੀਆਂ ਸਾਰੇ ਜਿੰਨੇ ਵੀ ਜਥੇਬੰਦੀਆਂ ਜਾਂ ਕੋਈ ਵੀ ਸਾਡੇ ਆਗੂ ਜਾਂਦੇ ਆ, ਉਹਨਾਂ ਦਾ ਸਤਿਕਾਰ ਨਹੀਂ ਕੀਤਾ ਜਾਂਦਾ ਤੇ ਨਾ ਹੀ ਉਹਨਾਂ ਦਾ ਕੋਈ ਹੱਲ ਕੀਤਾ ਜਾ ਰਿਹਾ ਆ। ਸਾਡੇ ਮੁਖਤਾਰ ਜੀ ਆ, ਜਿਨ੍ਹਾਂ ਦੀ ਬੇਟੀ ਬਾਰਾਂ ਸਾਲ ਤੋਂ ਇੱਕ ਬਾਰਾਂ ਸਾਲ ਤੋਂ ਉਹਨਾਂ ਦੀ ਬੇਟੀ ਆਪਣੇ ਹੁਣ ਘਰ ਆ ਚੁੱਕੀ ਆ ਤੇ ਉਹਦਾ ਕੇਸ ਮਾਨਯੋਗ ਅਦਾਲਤ ਦੇ ਵਿੱਚ ਲੱਗਾ। ਉਹਨਾਂ ਨੇ ਜਿਹੜੇ ਉਹਨਾਂ ਦੇ ਘਰ ਵਾਲੇ ਸੀ, ਉਹਨਾਂ ਦੇ ਘਰ ਆਣ ਕੇ ਪਏ ਤੇ ਫਿਰ ਵੀ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਅਜੇ ਤੱਕ ਕੋਈ। ਸੀਪੀ ਸਾਹਿਬ ਨੂੰ ਉਹਨਾਂ ਨੇ ਦਰਖਾਸਤ ਦਿੱਤੀ ਆ ਤੇ ਸਾਡੇ ਮਾਨਯੋਗ ਐਸਐਚਓ ਸਾਹਿਬ ਅਜੇ ਤੱਕ ਕੋਈ ਕਾਰਵਾਈ ਨਹੀਂ ਕਰ ਰਹੇ। ਇਹ ਦਰਖਾਸਤ ਪੰਦਰਾਂ ਦਿਨ ਪੰਦਰਾਂ ਦਿਨ ਤਕਰੀਬਨ ਪੰਦਰਾਂ ਦਿਨ ਤੋਂ ਐਸਐਚਓ ਸਾਹਿਬ ਕੋ ਸੀਪੀ ਸਾਹਿਬ ਵੱਲੋਂ ਆ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਰਿਆਂ ਨੂੰ ਜੈ ਵਾਲਮੀਕੀ ਜੀ। ਅੱਜ ਡੀਸੀਪੀ ਸਾਹਿਬ ਨੂੰ ਮਿਲਿਆ ਗਿਆ ਵਾ, ਖਾਸ ਕਰਕੇ ਵੇਰਕੇ ਦੇ ਮੁੱਦਿਆਂ ਨੂੰ ਲੈ ਕੇ, ਜੋ ਕਿ ਵੇਰਕੇ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਹੋ ਚੁੱਕਿਆ ਵਾ ਤੇ ਕੋਈ ਵੀ ਐਸਐਚਓ ਵੱਲੋਂ ਕਾਰਵਾਈ ਨਹੀਂ ਕਰੀ ਕੀਤੀ ਜਾ ਰਹੀ ਨਸ਼ੇ ਵੱਲੋਂ। ਖਾਸ ਕਰਕੇ ਐਸਐਚਓ ਜਿਹੜੇ ਅ, ਮੁਲ- ਫੜੇ ਜਾ ਰਹੇ ਆ, ਪਰ ਜਿਹੜੇ ਵੀ ਦੋਸ਼ੀ ਆ ਉਹ ਛੱਡੇ ਵੀ ਜਾ ਰਹੇ ਆ, ਵੱਡੇ ਮਗਰਮੱਛ ਛੱਡੇ ਜਾ ਰਹੇ ਆ। ਖਾਸ ਕਰਕੇ ਵੇਰਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਗੋਲੀਆਂ ਸਿੱਧੀਆਂ ਚਲਾਈਆਂ ਜਾ ਰਹੀਆਂ ਵਾ, ਘਰ ਆ ਕੇ ਪੀੜਤ ਪਰਿਵਾਰਾਂ ਨੂੰ ਵੱਢਿਆ ਜਾ ਰਿਹਾ ਵਾ, ਪਰ ਪਰਚੇ ਵੀ ਦਰਜ ਹੋਏ ਆ, ਪਰ ਮਹੀਨਾ ਮਹੀਨਾ ਡੇਢ ਡੇਢ ਮਹੀਨੇ ਹੋ ਗਏ ਆ, ਕੋਈ ਵੀ ਅਰੈਸਟ ਨਹੀਂ ਪੈ ਰਹੀ।
ਹੂੰ।
ਖਾਸ ਕਰਕੇ ਅੱਜ ਡੇਢ ਮਹੀਨਾ ਹੋ ਚੁੱਕਿਆ ਵਾ ਜਿਹੜੇ ਪਰਚੇ ਦਰਜ ਹੋਏ ਆ, ਕੋਈ ਵੀ ਐਸ ਐਚ ਓ ਵੱਲੋਂ ਅਰੈਸਟ ਨਹੀਂ ਪੈ ਰਹੀ। ਦੋਸ਼ੀ ਜਿਹੜੇ ਆ ਸ਼ਰੇਆਮ ਵੇਰਕੇ ਦੇ ਵਿੱਚ ਘੁੰਮ ਫਿਰ ਰਹੇ ਆ, ਪਰ ਕੋਈ ਵੀ ਇਨਸਾਫ ਨਹੀਂ ਦਿੱਤਾ ਜਾ ਰਿਹਾ ਮਦਈਆਂ ਨੂੰ।
ਹੂੰ।
ਅੱਜ ਡੀ ਸੀ ਪੀ ਮੰਡੇਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਆਸ਼ਵਾਸਨ ਦਵਾਇਆ ਵਾ ਜਿਹੜੇ ਵੀ ਮੁਕੱਦਮੇ ਨੇ ਉਹਨਾਂ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਰਨ ਜੀ, ਕਾਰਨ ਕੀ ਸਮਝਦੇ ਜਿਹੜੇ ਗ੍ਰਿਫਤਾਰੀ ਨਹੀਂ ਹੋ ਜਾ ਰਹੀ? ਤੇ ਇੱਕ ਤੁਸੀਂ ਨਸ਼ੇ ਦੇ ਵਿਰੁੱਧ ਕਿਹਾ ਵੀ ਮੇਨ ਐਗਜ਼ੀਕਿਊਟਿਵ ਕਿਹੜਾ ਉਹ ਛੱਡਿਆ ਗਿਆ, ਉਹਦਾ ਕੀ ਕਾਰਨ ਕੀ?
ਕਾਰਨ ਇਹ ਤੇ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਆ, ਐਸ ਐਚ ਓ ਦੀ ਅਣਗਹਿਲੀ ਆ ਵੀ ਜੋ ਵੇਰਕੇ ਦੇ ਵਿੱਚ ਇੰਨਾ ਜ਼ਿਆਦਾ ਨਸ਼ਾ ਹੋ ਚੁੱਕਾ ਵਾ, ਪਰ ਕੋਈ ਵੀ ਐਸ ਐਚ ਓ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ।
ਹੂੰ। ਹੂੰ।
ਖਾਸ ਕਰਕੇ ਆਹ ਥੋੜ੍ਹੇ ਦਿਨ ਪਿਛਲੇ ਇੱਕ ਮਸਲਾ ਸੀ, ਦੋ ਲੜਕੇ ਫੜੇ ਗਏ ਸੀ ਅਤੇ ਉਹਨਾਂ 'ਚੋਂ ਇੱਕ ਜਾਣੇ ਨੂੰ ਛੱਡ ਦਿੱਤਾ ਗਿਆ ਅਤੇ ਇੱਕ ਜਾਣੇ ਉੱਤੇ ਪੰਜਾਹ ਗ੍ਰਾਮ ਹੀਰੋਇਨ ਪਾ ਦਿੱਤੀ ਗਈ।
ਹੂੰ।
ਖਾਸ ਕਰਕੇ ਉਹਨਾਂ ਲੜਕਿਆਂ 'ਚੋਂ ਇੱਕ ਜਾਣੇ ਨੇ ਦੱਸਿਆ ਵੀ ਆ ਕਿ ਕਿਹੜੀ ਅਸੀਂ ਲੇਡੀਜ਼ ਕੋ ਨਸ਼ਾ ਲੈਂਦੇ ਹਾਂ, ਉਹ ਵੀਡੀਓ ਵੀ ਮੇਰੇ ਕੋਲ ਮੌਜੂਦ ਆ ਅਤੇ ਐਸ ਐਚ ਓ ਆਪ ਜਾ ਕੇ ਉਹਨਾਂ ਦੇ ਘਰ ਰੇਡ ਵੀ ਮਾਰੀ ਆ ਉਹਨਾਂ ਵੱਲੋਂ, ਅਮਨਜੋਤ ਕੌਰ ਜੀ ਵੱਲੋਂ।
ਹੂੰ। ਹੂੰ।
ਉਹਨਾਂ ਨੂੰ ਆਪਣੀ ਗੱਡੀ, ਸਿਵਲ ਗੱਡੀ ਦੇ ਵਿੱਚ ਬਿਠਾ ਕੇ ਲਿਆਂਦਾ ਵੀ ਗਿਆ ਥਾਣੇ, ਪਰ ਪਤਾ ਨਹੀਂ ਕੀ ਗੱਲ ਸੀ, ਉਹਨਾਂ ਨੂੰ ਬਾਅਦ ਦੇ ਵਿੱਚ ਛੱਡ ਦਿੱਤਾ ਗਿਆ।
ਹੂੰ।
ਅਤੇ ਇਹ ਹਾਲ ਨੇ ਥਾਣੇ ਦੇ।
ਤੁਸੀਂ ਅਫਸਰ ਨੂੰ ਮਿਲੇ, ਅਫਸਰਾਂ ਦੀ ਨੌਲੇਜ 'ਚ ਲਿਆਂਦੀ ਹੈਗਾ?
ਬਿਲਕੁਲ ਜੀ, ਡੀ ਸੀ ਪੀ ਜੀ ਦੇ ਨੌਲੇਜ 'ਚ, ਮੰਡੇਰ ਸਾਹਿਬ ਦੀ ਨੌਲੇਜ 'ਚ ਲਿਆਂਦੀ ਆ। ਉਹਨਾਂ ਨੇ ਆਸ਼ਵਾਸਨ ਦਵਾਇਆ ਵਾ ਵੀ ਜਿੰਨੇ ਵੀ ਇਹ ਮਸਲੇ, ਖਾਸ ਕਰਕੇ ਇਹ ਵੀ ਗੱਲ ਕਹਿਣਾ ਚਾਹੁੰਦਾ, ਜੋ ਪਿਛਲੇ ਦਿਨੀ ਅਮਨਜੋਤ ਕੌਰ ਜੀ ਉੱਤੇ ਹਮਲਾ ਹੋਇਆ ਵਾ, ਅਤੇ ਜੇ ਉਹ ਸਿਵਲ ਡਰੈਸ 'ਚ ਨਾ ਹੁੰਦੇ ਜਾਂ ਡਰੈਸ ਪਾਈ ਹੁੰਦੀ ਉਹਨਾਂ ਨੇ, ਵਰਦੀ ਪਾਈ ਹੁੰਦੀ, ਸ਼ਾਇਦ ਜੋ ਉਹ ਹੋਇਆ ਉਹਨਾਂ ਨਾਲ ਉਹ ਟਲ ਸਕਦਾ।
ਹੂੰ। ਕਰਨ ਜੀ, ਤੁਸੀਂ ਉਹਨਾਂ 'ਤੇ ਇਲਜ਼ਾਮ ਲਾ ਰਹੇ, ਪਰ ਸਰਕਾਰ ਨੇ ਉਹਨਾਂ ਨੂੰ ਬਹਾਦਰੀ ਦਾ ਪੁਰਸਕਾਰ ਦਿੱਤਾ, ਕੀ ਲੱਗਦਾ ਜੀ ਤੁਹਾਨੂੰ?
ਅਤੇ ਬਟ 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 ਮੈਂ ਵੇਖੋ ਜੀ, ਹੁਣ ਇਹਦੇ ਉੱਤੇ ਤਾਂ ਮੈਂ ਕੁਛ ਬੋਲ ਨਹੀਂ ਸਕਦਾ, ਬਟ ਇਹ ਆ ਵੀ ਜੇ ਉਹ ਵਰਦੀ ਪਾ ਕੇ ਜਾਂਦੇ ਤਾਂ ਸ਼ਾਇਦ ਬਚਾਅ ਹੋ ਸਕਦਾ ਸੀ।
ਹੂੰ।
ਜੋ ਉੱਥੇ ਵੇਰਕੇ ਦੇ ਵਿੱਚ ਹੋਇਆ ਅਤੇ ਇਹ ਨਹੀਂ ਹੋਣਾ ਸੀ। ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਜਦੋਂ ਉਹਨਾਂ ਨਾਲ ਹੋਇਆ, ਪਰਚੇ ਵੀ ਦਰਜ ਹੋਏ ਬਾਅਦ ਵਿੱਚ, ਦੋਸ਼ੀ ਜਿਹੜੇ ਇੱਕ ਦਿਨ ਦੇ ਵਿੱਚ ਅਰੈਸਟ ਹੋ ਗਏ, ਅਤੇ ਬਟ ਜਿਹੜੇ ਮੁਕੱਦਮੇ ਵੇਰਕੇ ਦੇ ਵਿੱਚ ਚੱਲ ਰਹੇ ਆ, ਡੇਢ ਡੇਢ ਮਹੀਨਾ, ਦੋ ਦੋ ਮਹੀਨੇ ਹੋ ਚੁੱਕੇ ਆ, ਉਹਨਾਂ ਦੀ ਕੋਈ ਅਰੈਸਟ ਨਹੀਂ ਪਾਈ ਜਾ ਰਹੀ।
ਹੂੰ। ਹੂੰ।
ਫਿਰ ਆਮ ਲੋਕ ਕਿੱਥੇ ਜਾਣ ਦੱਸੋ?
ਹੂੰ।
ਅਤੇ ਇਸ ਕਰਕੇ ਚਲੋ ਡੀ ਸੀ ਪੀ ਜੀ ਨੇ ਆਸ਼ਵਾਸਨ ਦਵਾਇਆ ਵਾ ਵੀ ਜਿੰਨੇ ਵੀ ਮਸਲੇ ਤੁਹਾਡੇ ਹੱਲ ਕੀਤੇ ਜਾਣਗੇ।
ਹੂੰ।
ਜੇ ਮਸਲੇ ਨਹੀਂ ਹੱਲ ਕੀਤੇ ਜਾਂਦੇ ਹਫ਼ਤੇ ਤੱਕ, ਤੇ ਫਿਰ ਵੇਰਕਾ ਵੇਰਕੇ ਦੇ ਵਿੱਚ ਵਾਲਮੀਕੀ ਸਮਾਜ ਵੱਲੋਂ ਅਤੇ ਜਥੇਬੰਦੀਆਂ ਵੱਲੋਂ, ਧੂਣਾ ਸਾਹਿਬ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ।
ਟੋਟਲ ਕਿੰਨੇ ਮੁਕੱਦਮੇ ਜੀ ਜਿਨ੍ਹਾਂ ਵੱਲੋਂ ਤੁਸੀਂ ਨੌਲੇਜ 'ਚ ਲਿਆਂਦੇ ਗਏ?
ਤਿੰਨ ਮੁਕੱਦਮੇ ਆ, ਚੌਥਾ ਨਸ਼ੇ ਦੇ ਖਿਲਾਫ ਜੋ ਮੁਕੱਦਮਾ।